ਸਵਾਗਤ ਹੈ ਤੁਹਾਡਾ ਅੱਜ ਦੀ ਸਟੋਰੀ ਦੇ ਵਿੱਚ। ਪੁਰਾਣੇ ਸਮੇਂ ਦੀ ਗੱਲ ਹੈ ਕਿ ਇੱਕ ਪਿੰਡ ਦੇ ਵਿੱਚ ਇੱਕ ਸੁਨਿਆਰਾ ਤੇ ਉਹਦੀ ਪਤਨੀ ਤੇ ਇੱਕ ਉਹਦਾ ਬੇਟਾ ਰਹਿੰਦੇ ਸੀਗੇ, ਤੇ ਅਚਾਨਕ ਹੀ ਇੱਕ ਦਿਨ ਉਹ ਸੁਨਿਆਰਾ ਬਿਮਾਰ ਹੋ ਜਾਂਦਾ ਤੇ ਅਗਲੇ ਦਿਨ ਉਹਦੀ ਡੈਥ ਹੋ ਜਾਂਦੀ ਆ। ਤੇ ਜਦੋਂ ਉਹਦੀ ਡੈਥ ਹੋ ਜਾਂਦੀ ਤਾਂ ਉਹਦਾ ਪਰਿਵਾਰ ਬਹੁਤ ਹੀ ਜ਼ਿਆਦਾ ਪਰੇਸ਼ਾਨ ਤੇ ਤੰਗ ਰਹਿਣ ਲੱਗ ਜਾਂਦਾ। ਤੇ ਇੱਕ ਦਿਨ ਉਹਦੀ ਪਤਨੀ ਆਪਦੇ ਬੱਚੇ ਨੂੰ ਕਹਿੰਦੀ ਆ ਕਿ ਲੈ ਫੜ ਆਹ ਹਾਰ ਲੈ ਜਾ ਪੁੱਤ, ਤੇ ਆਪਣੇ ਚਾਚੇ ਨੂੰ ਵੇਚ ਦੇ ਤੇ ਕੁਝ ਦਿਨ ਆਪਣਾ ਗੁਜ਼ਾਰਾ ਵਧੀਆ ਚੱਲ ਜਾਊਗਾ। ਤੇ ਇੰਨੀ ਗੱਲ ਸੁਣਦੇ ਹੋਏ ਉਹ ਬੇਟਾ ਬੱਚਾ ਜਿਹੜਾ ਹਾਰ ਲੈ ਕੇ ਆਪਦੀ ਮਾਂ ਤੋਂ ਤੇ ਆਪਦੇ ਚਾਚੇ ਕੋਲੇ ਚਲਾ ਜਾਂਦਾ ਤੇ ਆਪਦੇ ਚਾਚੇ ਨੂੰ ਜਾ ਕੇ ਕਹਿੰਦਾ ਕਿ ਚਾਚਾ ਜੀ, ਆਹ ਹਾਰ ਤੁਸੀਂ ਲੈ ਲਓ ਤੇ ਸਾਨੂੰ ਕੁਝ ਪੈਸੇ ਦੇ ਦਿਓ ਵੀ ਸਾਨੂੰ ਪੈਸਿਆਂ ਦੀ ਜ਼ਰੂਰਤ ਆ। ਤੇ ਜਿਹੜਾ ਉਹਦਾ ਚਾਚਾ ਉਹ ਹਾਰ ਵੇਖ ਕੇ ਉਹ ਉਹਨੂੰ ਕਹਿੰਦਾ ਵੀ ਹੁਣ ਭਾਅ ਮੰਦੇ ਚੱਲੀ ਜਾਂਦੇ ਆ ਤੇ ਕੁਝ ਦਿਨ ਠਹਿਰ ਕੇ ਆਪਾਂ ਵੇਚ ਦਾਂਗੇ, ਤੇ ਲੈ ਫੜ ਤੂੰ ਕੁਝ ਪੈਸੇ ਮੇਰੇ ਤੋਂ ਲੈ ਲੈ ਤੇ ਕੁਝ ਦਿਨਾਂ ਦਾ ਗੁਜ਼ਾਰਾ ਤੁਸੀਂ ਕਰ ਲਓ, ਤੇ ਤੂੰ ਐਂ ਕਰੀਂ ਵੀ ਕੱਲ੍ਹ ਨੂੰ ਤੂੰ ਇਸ ਦੁਕਾਨ ਤੇ ਮੇਰੇ ਕੋਲ ਕੰਮ ਤੇ ਆਉਣ ਲੱਗ ਜੀਂ। ਤੇ ਇੰਨੀ ਗੱਲ ਸੁਣ ਕੇ ਉਹ ਬੱਚਾ ਪੈਸੇ ਲੈ ਕੇ ਘਰੇ ਚਲਾ ਜਾਂਦਾ ਵਾ ਤੇ ਆਪਦੀ ਮਾਂ ਨੂੰ ਉਹ ਪੈਸੇ ਦਿੰਦਾ ਤੇ ਅਗਲੇ ਦਿਨ ਉਹ ਕੰਮ ਤੇ ਆਉਣ ਲੱਗ ਜਾਂਦਾ। ਤੇ ਜਦੋਂ ਹੌਲੀ ਹੌਲੀ ਉਹ ਕੰਮ ਤੇ ਆਉਂਦਾ, ਰੋਜ਼-ਰੋਜ਼ ਉਹ ਕੰਮ ਤੇ ਆਉਂਦਾ, ਤੇ ਹੌਲੀ ਹੌਲੀ ਜਦੋਂ ਉਹ ਵੱਡਾ ਹੋ ਜਾਂਦਾ ਤਾਂ ਉਹ ਬਹੁਤ ਹੀ ਵਧੀਆ ਪਾਰਖੀ ਬਣ ਜਾਂਦਾ ਵਾ, ਵੀ ਉਹ ਹਰੇਕ ਚੀਜ਼ ਦੀ, ਮਤਲਬ ਕਿ ਜਿਵੇਂ ਸੋਨਾ ਹੋ ਗਿਆ, ਹੀਰੇ ਹੋ ਗਏ, ਜਵਾਹਰਾਤ ਹੋ ਗਏ ਹਨਾ, ਤੇ ਮੋਤੀਆਂ ਦੀ ਪਹਿਚਾਣ ਵਧੀਆ ਕਰਨ ਲੱਗ ਜਾਂਦਾ, ਤੇ ਦੂਰੋਂ ਦੂਰੋਂ ਲੋਕ ਉਹਦੇ ਕੋਲੋਂ ਇਹਨਾਂ ਚੀਜ਼ਾਂ ਦੀ ਪਰਖ ਕਰਵਾਉਣ ਆਉਣ ਲੱਗ ਜਾਂਦੇ ਆ। ਤੇ ਇੱਕ ਦਿਨ ਐਂ ਹੁੰਦਾ, ਜਦੋਂ ਉਹਨੂੰ ਉਹਦੇ ਚਾਚੇ ਨੂੰ ਪਤਾ ਚੱਲਦਾ ਕਿ ਹੁਣ ਇਹ ਬਹੁਤ ਵਧੀਆ ਪਰਖ ਕਰਨ ਲੱਗ ਗਿਆ, ਤੇ ਆਪਦੇ ਭਤੀਜੇ ਨੂੰ ਉਹ ਕਹਿੰਦਾ ਕਿ ਜਾ ਤੂੰ ਆਪਦੀ ਮਾਂ ਕੋਲੇ ਜਾ ਤੇ ਜਿਹੜਾ ਤੂੰ ਹਾਰ ਉਦਣ ਲੈ ਕੇ ਆਇਆ ਸੀ ਨਾ, ਤੇ ਉਹ ਹਾਰ ਅੱਜ ਲੈ ਕੇ ਆ, ਵੀ ਹੁਣ ਭਾਅ ਬਹੁਤ ਵਧੀਆ ਹੋ ਚੁੱਕਿਆ ਤੇ ਹਾਰ ਆਪਣਾ ਬਹੁਤ ਮਹਿੰਗਾ ਵਿਕ ਜੂਗਾ। ਤੇ ਇੰਨੀ ਗੱਲ ਸੁਣਦੇ ਹੋਏ ਉਹ ਜਿਹੜਾ ਮੁੰਡਾ ਹੁੰਦਾ ਵਾ ਉਹ ਘਰੇ ਜਾਂਦਾ ਤੇ ਆਪਦੀ ਮਾਂ ਨੂੰ ਕਹਿੰਦਾ ਕਿ ਮੰਮੀ, ਉਹ ਹਾਰ ਦੇ ਦਿਓ ਵੀ ਜਿਹੜਾ ਮੈਂ ਉਦੋਂ ਚਾਚੇ ਨੂੰ ਵੇਚਣ ਗਿਆ ਸੀ। ਤਾਂ ਉਹਦੀ ਮਾਂ ਉਹ ਅੰਦਰੋਂ ਹਾਰ ਲੈ ਕੇ ਆਉਂਦੀ ਆ ਤੇ ਉਹ ਹਾਰ ਵੇਖ ਕੇ ਤੇ ਅਚਾਨਕ ਹੀ ਹੈਰਾਨ ਰਹਿ ਜਾਂਦਾ ਵਾ, ਤੇ ਉਹ ਸੋਚਦਾ, ਉਹ ਕਹਿੰਦਾ ਵੀ ਮਾਂ, ਇਹ ਤਾਂ ਹਰਾ ਜਿਹੜਾ ਇਹ ਹਾਰ ਆ ਵੀ ਇਹ ਤਾਂ ਨਕਲੀ ਆ। ਤੇ ਇੰਨੀ ਗੱਲ ਉਹ ਕਹਿੰਦੇ ਹੋਏ ਤੇ ਹਾਰ ਘਰੇ ਛੱਡ ਕੇ ਤੇ ਨਾਲ ਹੀ ਉਹ ਆਪਦੇ ਚਾਚੇ ਕੋਲੇ ਚਲਾ ਜਾਂਦਾ। ਜਦੋਂ ਉਹ ਦੁਕਾਨ ਤੇ ਪਹੁੰਚਦਾ ਤਾਂ ਉਹਦਾ ਚਾਚਾ ਕਹਿੰਦਾ ਵੀ ਹਾਂ ਬਈ, ਤੂੰ ਹਾਰ ਕਾਹਤੋਂ ਨਹੀਂ ਲੈ ਕੇ ਆਇਆ, ਵੀ ਖਾਲੀ ਹੱਥ ਕਾਹਤੋਂ ਆ ਗਿਆ? ਉਹ ਕਹਿੰਦਾ ਵੀ ਹਾਰ ਤਾਂ ਚਾਚਾ ਜੀ ਜਿਹੜਾ ਉਹ ਤਾਂ ਉਹ ਤਾਂ ਨਕਲੀ ਆ, ਵੀ ਤੁਸੀਂ ਮੈਨੂੰ ਉਦੋਂ ਕਿਉਂ ਨਹੀਂ ਦੱਸਿਆ, ਵੀ ਤੁਹਾਨੂੰ ਪਤਾ ਸੀਗਾ ਵੀ ਉਹ ਹਾਰ ਨਕਲੀ? ਉਹ ਕਹਿੰਦਾ ਵੀ ਹਾਂ, ਮੈਨੂੰ ਪਤਾ ਸੀਗਾ ਵੀ ਉਹ ਹਾਰ ਨਕਲੀ ਆ। ਤੇ ਉਹ ਕਹਿੰਦਾ ਵੀ ਤੁਸੀਂ ਮੈਨੂੰ ਉਸ ਦਿਨ ਕਿਉਂ ਨਹੀਂ ਦੱਸਿਆ ਵੀ ਇਹ ਹਾਰ ਨਕਲੀ ਆ? ਤੇ ਉਹਦਾ ਚਾਚਾ ਅੱਗੋਂ ਜਵਾਬ ਦਿੰਦਾ, ਉਹ ਕਹਿੰਦਾ ਜੇਕਰ ਮੈਂ ਉਸ ਦਿਨ ਦੱਸ ਦਿੰਦਾ ਤਾਂ ਤੇਰੇ ਤੇ ਤੇਰੀ ਮਾਂ ਦੇ ਦਿਲ 'ਚ ਇਹੀ ਗੱਲ ਆਉਣੀ ਸੀਗੀ ਕਿ ਸਾਡਾ ਚਾਚਾ ਜਿਹੜਾ ਵਾ ਉਹ ਅੱਜ ਇਹ ਹਾਰ ਨੂੰ ਨਕਲੀ ਦੱਸ ਕੇ ਤੇ ਇਹਦੇ ਪੈਸੇ ਵੱਧ ਵੱਟਣਾ ਚਾਹੁੰਦਾ ਵਾ ਤੇ ਸਾਡੇ ਸਾਡਾ ਤੰਗੀ ਵਿੱਚ ਸਾਥ ਨਹੀਂ ਦਿੱਤਾ, ਵੀ ਇਹਨੇ ਸਾਡਾ ਸਾਥ ਛੱਡਤਾ, ਤੇ ਤੁਹਾਡੇ ਦਿਲ 'ਚ ਇਹੀ ਮੇਰੇ ਪ੍ਰਤੀ ਗੱਲ ਆਉਣੀ ਸੀਗੀ, ਤਾਂ ਕਰਕੇ ਨਹੀਂ ਮੈਂ ਤੁਹਾਨੂੰ ਉਸ ਦਿਨ ਦੱਸਿਆ। ਜ਼ਿੰਦਗੀ 'ਚ ਕਈ ਵਾਰੀ ਆਪਣੇ ਨਾਲ ਵੀ ਇਦਾਂ ਹੀ ਹੁੰਦਾ ਵੀ ਆਪਾਂ ਅਗਲੇ ਨੂੰ ਗਲਤ ਸਮਝਦੇ ਹਾਂ, ਪਰ ਉਹ ਆਪਦੀ ਜਗ੍ਹਾ ਤੇ ਸਹੀ ਹੁੰਦਾ ਤੇ ਅਗਲੇ ਨੂੰ ਆਪਾਂ ਦੋਸ਼ੀ ਠਹਿਰਾ ਦਿੰਨੇ ਆ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਹੋਰ ਸਟੋਰੀ ਵਿੱਚ। ਧੰਨਵਾਦ।